ਵੇਖਾਂ ਇਹਨਾਂ ਦੇ ਕੰਮ, ਕਦੋਂ ਦੀ ਕੁੜੀ ਸਕੂਲੇ ਗਈ ਆ, ਕਿੱਡਾ ਦਿਨ ਆ ਗਿਆ ਵਾ। ਜੇ ਉਹ ਨਿਆਣੀ ਰੋਟੀ ਖਾ ਕੇ ਭਾਂਡਾ ਉੱਥੇ ਰੱਖ ਗਈ ਨਾ, ਉੱਥੋਂ ਕਹਿੰਦੇ ਚੁੱਕਿਆ ਨਹੀਂ ਆ। ਮਾਂ ਦੀਆਂ ਧੀਆਂ ਅੰਦਰ ਵੜ ਜਾਂਦੀਆਂ।
ਮੰਮੀ, ਮੇਰੀ ਗੱਲ ਸੁਣੋ, ਮੈਂ ਤੇ ਕੱਲ ਦੀ ਚੁੱਪ ਕੀਤੀ ਆ, ਪਰ ਇੱਕ ਗੱਲ ਹੈਗੀ ਆ ਵੀ ਗੁਰਮੀਤ ਨੇ ਨਾ ਖੀਰ ਦੇ ਵਿੱਚ ਕੁਝ ਮਿਲਾਇਆ ਹੈਗਾ ਤੇ ਮੈਂ ਆਪਣੇ ਅੱਖੀਂ ਵੇਖਿਆ ਹੈਗਾ। ਤੁਸੀਂ ਮੇਰੀ ਗੱਲ ਤੇ ਕਿਉਂ ਨਹੀਂ ਯਕੀਨ ਕਰਦੇ?
ਬੱਸ ਕਰ ਨੀ ਬੱਸ ਕਰ, ਬਹੁਤੇ ਡਰਾਮੇ ਨਾ ਕਰ। ਤੈਨੂੰ ਮੈਂ ਦੱਸਾਂ, ਕਦੀ ਤੈਨੂੰ ਉਹ ਹਾਲ ਮੇਰੀ ਕੁੜੀ ਨਹੀਂ ਚੰਗੀ ਲੱਗਦੀ, ਕਦੀ ਤੈਨੂੰ ਗੁਰਮੀਤ ਨਹੀਂ ਚੰਗੀ ਲੱਗਦੀ। ਕੀ ਗੱਲ, ਘਰ 'ਚ ਸਾਰਿਆਂ 'ਚ ਤੂੰ ਹੀ ਚੰਗੀ ਇਕੱਲੀ?
ਮੰਮੀ, ਮੈਂ ਕਦੋਂ ਆਨੀ ਆ ਵੀ ਮੈਂ ਹੀ ਚੰਗੀ ਆ ਘਰ ਦੇ ਵਿੱਚ? ਮੈਂ ਮਾੜੀ ਆ, ਤਾਈਓ ਤੇ ਮੈਂ ਉਹ ਗੱਲ ਵੀ ਤੁਹਾਨੂੰ ਸੱਚ ਬੋਲਦੀ ਆ। ਮੈਂ ਸੱਚ ਹੀ ਬੋਲਣ ਡਈ ਆ, ਮੈਨੂੰ ਝੂਠ ਬੋਲਣ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਮੇਰੇ ਤੇ ਇੱਕ ਵਾਰੀ ਯਕੀਨ ਕਰੋ, ਇਹ ਸਾਰਾ ਕੀਤਾ ਕਰਾਇਆ ਗੁਰਮੀਤ ਦਾ ਵਾ। ਗੁਰਮੀਤ ਨੇ ਮੈਨੂੰ ਕਿਹਾ ਵੀ ਸੀਗਾ ਵੀ ਲਾਲਾ ਜ਼ੋਰ ਜਿੰਨਾ ਲਾਉਣਾ ਵਾ, ਮੈਂ ਖੀਰ ਦੇ ਵਿੱਚ ਕੁਝ ਮਿਲਾਇਆ ਹੀ ਆ, ਤੇ ਤੂੰ ਇਹ ਗੱਲ ਸਾਬਤ ਕਰ ਦੇ। ਤੇ ਤੁਸੀਂ ਮੇਰੇ ਸੱਚ ਤੇ ਇੱਕ ਵਾਰੀ ਯਕੀਨ ਕਰ ਲਓ।
ਨਹੀਂ, ਤੂੰ ਜਿਹੜਾ ਸੱਚ ਵਾ ਨਾ, ਆਪਣੀ ਚੁੰਨੀ ਦੇ ਪੱਲੇ ਬੰਨ ਕੇ ਰੱਖ, ਮੈਨੂੰ ਬਹੁਤਾ ਸੱਚ ਦਾ ਗਿਆਨ ਨਾ ਦੇ। ਜਿਹੜੇ ਮੇਰੀ ਆਈ ਧੀ ਨੂੰ ਨੀ ਨਾ ਜਰਦੇ, ਉਹ ਮੈਨੂੰ ਸੱਚ ਬੋਲਣਗੇ? ਬਹੁਤਾ ਮੈਨੂੰ ਬਰੇ ਕੰਨ ਖੋਲ ਕੇ ਗੱਲ ਸੁਣ ਲਾ, ਮੈਨੂੰ ਅੱਜ ਤੋਂ ਪਤਾ ਬੁਲਾਉਣ ਦੀ ਲੋੜ ਨਹੀਂ ਹੈਗੀ। ਮੈਨੂੰ ਕਿ ਆਪਣਾ ਗਿਆਨ ਜਿਹੜਾ ਆਪਣੇ ਕੋਲ ਹੀ ਰੱਖਿਆ ਕਰ, ਬਹੁਤਾ ਬਕਵਾਸ ਨਾ ਮੇਰੇ ਨਾਲ ਕਰਿਆ ਕਰ।
ਮੰਮੀ, ਫਿਰ ਮੇਰੀ ਇੱਕ ਗੱਲ ਤੁਸੀਂ ਵੀ ਕੰਨ ਖੋਲ ਕੇ ਸੁਣ ਲਓ। ਜਿਹੜਾ ਤੁਸੀਂ ਅੰਨਾ ਯਕੀਨ ਗੁਰਮੀਤ ਤੇ ਕਰਨ ਡਏ ਹੋ ਨਾ, ਜੇ ਤੁਹਾਨੂੰ ਇਹ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਨਾ ਨਾ ਖੋਲਣੀਆਂ ਪੈਣਗੀਆਂ ਤੇ ਫਿਰ ਤੁਸੀਂ ਆਖਿਓ, ਤੇ ਤੁਹਾਡੀਆਂ ਅੱਖਾਂ ਫੇਰ ਹੀ ਉਗੜਨੀਆਂ ਵਾ ਵੀ ਪੰਮੋ ਸੱਚ ਬੋਲਣ ਡਈ ਸੀਗੀ।
ਅੱਛਾ, ਮੈਂ ਨਿਆਣੀ ਆ ਨਾ, ਮੈਨੂੰ ਪਤਾ ਨਹੀਂ ਲੱਗਦਾ ਵੀ ਤੁਸੀਂ ਕੀ ਕਰਦੀਆਂ ਜੇ। ਮੈਨੂੰ ਸਾਰਿਆਂ ਦਾ ਪਤਾ ਲੱਗਦਾ ਵਾ ਵੀ ਕਿਹੜੇ ਰੰਗਾਂ 'ਚ ਫਿਰਦੇ ਆ। ਤੇਰਾ ਉਹ ਗੱਲ, ਤੂੰ ਕਿਸੇ ਪਾਸੇ ਨਹੀਂ ਜਾਣੀ ਤੇ ਉਹ ਕਿਸੇ ਪਾਸੇ ਨਹੀਂ ਜਾਣੀ, ਤੇਰਾ ਤਾਂ ਮੈਨੂੰ ਪਤਾ ਨਹੀਂ ਲੱਗਦਾ।
ਮੰਮੀ, ਜੇ ਤੁਹਾਨੂੰ ਪਤਾ ਲੱਗੇ ਨਾ ਤੇ ਫਿਰ ਇੱਕ ਗੱਲ ਮੇਰੀ ਕੰਨ ਖੋਲ ਕੇ ਹੋਰ ਸੁਣ ਲਓ। ਆ ਜਿਹੜੀ ਗੁਰਮੀਤ ਆ ਨਾ, ਤੁਹਾਡੇ ਕੀ ਇਰਾਦੇ ਆ ਵੀ ਪੰਮੋ ਅੰਦਰ ਵੜ ਗਈ, ਤੈਨੂੰ ਸੁਣਿਆ ਨਹੀਂ ਆ? ਤੁਹਾਨੂੰ ਕੀ ਕਹਿਣ ਡਈ ਸੀਗੀ ਵੀ ਪੰਮੋ ਨੇ ਕਿਹਾ ਵਾ ਦੀਦੀ ਕੋ ਜਾ ਕੇ ਤੇ ਲੈ ਆ ਮੁੰਡਾ, ਇਹਦੇ ਨਾਲ ਪੈਲੀ ਹੋ ਗਈ ਆ, ਮੈਨੂੰ ਕੀ ਲੋੜ ਕਹਿਣ ਦੀ? ਉਹ ਇੱਕ ਨਹੀਂ, ਉਹ ਤੇ ਸੌ ਝੂਠ ਬੋਲਦੀ ਆ। ਤੁਸੀਂ ਕਾਨੂੰ ਨਹੀਂ ਉਹਦੇ ਤੇ ਯਕੀਨ ਕਰਦੇ? ਤੁਸੀਂ ਮੇਰੀ ਇੱਕ ਵਾਰੀ ਮੰਨ ਕੇ ਤੇ ਵੇਖੋ।
ਨਹੀਂ, ਮੈਨੂੰ ਤਾਂ ਹੁਣ ਤੁਸੀਂ ਦੋਵੇਂ ਹੀ ਝੂਠੀਆਂ ਲੱਗਦੀਆਂ ਈ ਓ। ਉਹ ਆਂਦੀ ਉਹ ਝੂਠ ਬੋਲਦੀ, ਤੂੰ ਆਂਦੀ ਉਹ ਝੂਠ ਬੋਲਦੀ, ਮੈਂ ਕਰਾਂ ਤੇ ਯਕੀਨ ਕਿੱਥੇ ਕਰਾਂ?
ਹਾਏ ਮੰਮੀ, ਜੇ ਤੇ ਮੇਰੇ ਕੋਲ ਪ੍ਰੂਫ ਹੁੰਦਾ ਨਾ ਤੇ ਮੈਂ ਤੁਹਾਨੂੰ ਪੱਕਾ ਵਿਖਾਲ ਦਿੰਦੀ ਵੀ ਗੁਰਮੀਤ ਨੇ ਖੀਰ 'ਚ ਕੁਛ ਮਿਲਾਇਆ ਵਾ। ਮੇਰੇ ਕੋਲ ਕੋਈ ਸਬੂਤ ਹੈ ਨਹੀਂ ਆ, ਮੈਂ ਕਰ ਕੁਛ ਨਹੀਂ ਸਕਦੀ। ਦਿਮਾਗ ਤੇ ਮੇਰਾ ਮੋਟਾ, ਮੈਨੂੰ ਵੀਡੀਓ ਬਣਾ ਲੈਣੀ ਚਾਹੀਦੀ। ਤੇ ਦੂਜੀ ਗੱਲ, ਗੁਰਮੀਤ ਨੇ ਆਪਣੇ ਮੂੰਹੋਂ ਮੈਨੂੰ ਆਖਿਆ ਸੀਗਾ ਵੀ ਜਾ ਮਾਂ ਦੀ ਧੀਏ, ਜੇ ਸਾਬਤ ਕਰ ਸਕਦੀ ਆ ਤੇ ਕਰ ਲਾ, ਤੂੰ ਕੁੱਖ ਨਹੀਂ ਕਰ ਸਕਦੀ, ਮਿਲਾਇਆ ਹੀ ਉਹ ਖੀਰ ਦੇ ਵਿੱਚ। ਫਿਰ ਦੂਜੀ ਗੱਲ ਇਹ ਵੀ ਜੇ ਖੀਰ 'ਚ ਉਹਨੇ ਨਹੀਂ ਕੁਛ ਮਿਲਾਇਆ ਤੇ ਫਿਰ ਉਹਨੇ ਖਾਧੀ ਕਿਉਂ, ਉਹਨੇ ਸੁੱਟੀ ਕਿਉਂ ਥੱਲੇ?
ਨਹੀਂ ਸੁੱਟਦੀ ਨਾ ਤੇ ਹੋਰ ਉਹ ਕੀ ਕਰਦੀ? ਤੂੰ ਤੇ ਉਹਨੂੰ ਖਿਜਾ ਹੀ ਦਿੱਤਾ। ਭਲਾ ਤੇਰੇ ਕੋਈ ਸੰਗ ਚਿਮਚਾ ਧੱਕੇ ਤੇ ਤੂੰ ਖਾ ਲੇਂਗੀ? ਏਦਾਂ ਨਹੀਂ ਕਿਸੇ ਨਾਲ ਕਰਦੇ, ਉਹ ਵੀ ਇਨਸਾਨ ਵਾ, ਜਾਨਵਰ ਨਹੀਂ। ਏਦਾਂ ਦੇ ਲੋਕੀ ਜਾਨਵਰਾਂ ਨਾਲ ਨਹੀਂ ਕਰਦੇ। ਤੇਰਾ ਤਾਂ ਉਹ ਗੱਲ ਕੁੱਤੀ ਚੀਕਾ ਰਹਿੰਦਾ, ਰੋਜ਼ ਦਿਹਾੜੀ ਰੌਲਾ ਹੀ ਪਾਉਂਦੀ ਰਹਿੰਦੀ ਹੈਗੀ।
ਹਾਏ ਰੱਬਾ, ਮਾਤਾ ਅੱਜ ਤੇ ਤੈਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਵਾ ਨਾ। ਅੱਜ ਤੇ ਉਹਨੇ ਕੀਤੀ ਆ ਨਾ ਦੀਦੀ ਨੂੰ ਮਾਰਨ ਦੀ ਕੋਸ਼ਿਸ਼, ਤੇ ਕੱਲ ਨੂੰ ਜਦੋਂ ਤੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਨਾ, ਫੇਰ ਤੈਨੂੰ ਪਤਾ ਲੱਗਣਾ ਵਾ ਵੀ ਬੰਨ ਕੀ ਡਿਆ ਵਾ। ਫੇਰ ਤੂੰ ਕਹਿਣਾ ਵਾ, ਹਾਂ ਪੰਮੋ ਸੱਚ ਬੋਲਦੀ, ਪਰ ਉਹ ਜਿਹੜਾ ਵੇਲਾ ਖੁੰਝਿਆ ਵਾ ਨਾ, ਮੁੜ ਕੇ ਉਹ ਹੱਥ ਨਹੀਂ ਆਉਣਾ, ਮੁੜ ਕੇ ਤੁਸੀਂ ਪਛਤਾਉਣਾ ਵਾ।
ਨਾ ਤੈਨੂੰ ਅਕਲ ਹੈ ਕਿ ਤੁਹਾਨੂੰ ਕਿੱਦਾਂ ਮਾਸਾ ਕਿੱਦਾਂ ਰੌਲਾ ਪਾਇਆ ਤੇ ਛੱਡ ਕੇ ਲੋਕ ਵੇਖਣ ਦੇ ਵੀ ਇਹਨਾਂ ਘਰ ਕੀ ਬਣ ਡਿਆ ਵਾ। ਇਹ ਤੈਨੂੰ ਇੰਨਾ ਸਮਝਾਈਦਾ, ਇਹਨਾਂ ਦੇ ਗੱਲ 'ਚ ਦਖਲ ਨਾ ਦਿਆ ਕਰ। ਜੋ ਮਰਦਾ ਨਾ ਮੰਨਦੇ ਦਾ ਮਰਦਾ ਵਾ, ਕੋਈ ਘਾਟੇ ਨਹੀਂ ਬਚਦਾ ਇੱਥੇ। ਪਰ ਤੂੰ ਆ ਨਾ, ਤੂੰ ਤਾਂ ਆਖੇ ਨੀ ਲੱਗਦੀ ਮਾਸਾ।
ਮੈਂ ਨਹੀਂ ਆ ਵੀ ਮੈਂ ਆਖੇ ਕੀ ਲੱਗਣਾ ਵਾ, ਮੈਨੂੰ ਤਾਂ ਗੁੱਸਾ ਚੜ ਚੜ ਕੇ ਜਾਂਦਾ ਵਾ ਇਹ ਗੁਰਮੀਤ ਦੀਆਂ ਆਦਤਾਂ ਦੇ ਉੱਤੇ। ਮੇਰਾ ਮੇਰਾ ਹੀ ਝੂਠਾ ਨਾਂ ਲਾ ਕੇ ਰੱਖ ਦਿੱਤਾ ਵੀ ਇਹ ਜੀ ਤੂੰ ਹੀ ਉਹ ਪੈਲੀ ਬੰਨੇ ਦੇ ਉੱਤੇ ਮੁੰਡਾ ਜਾ ਕੇ ਤੇ ਲੈ ਆਇਆ ਤੇ ਇਹਦੇ ਨਾਂ ਕਰਤਾ ਦੀਦੀ ਨੇ। ਦੱਸ ਵੀ ਮੈਨੂੰ ਕੀ ਲੋੜ ਆ? ਇਹ ਇੱਕ ਝੂਠ ਬੋਲਦੀ ਆ, ਇਹ ਤੇ ਝੂਠ ਤੇ ਝੂਠ ਬੋਲੀ ਜਾਂਦੀ, ਤੇ ਮੈਂ ਕਿੱਦਾਂ ਚੁੱਪ ਕੀਤੀ ਰਵਾਂ?
ਨਾ ਤੈਨੂੰ ਪਾਲੀ ਹਿੱਸਾ ਦੇਣਾ ਉਹਨੇ ਕਮੀਜ਼ ਨੇ, ਜਿਹੜਾ ਤੂੰ ਉਹਦੇ ਮੁੱਦੇ ਬੋਲਦੀ ਆ? ਜੋ ਕਰਦੀ ਕਰਨ ਦੇ, ਆਪੇ ਫਸ ਕੇ ਮਰੂ, ਸਾਨੂੰ ਕੀ। ਉਹਦੇ ਮਰਤੇ ਸੀ ਨਾ ਨਾਨ, ਜੇ ਤੂੰ ਨਾ ਬਚਾਉਂਦੀ ਨੇ ਬੱਦੀ ਸਾਰੀ ਮਰਨਾ ਇੱਥੇ ਜੇਲ੍ਹ 'ਚ।
ਮੇਰੇ ਕੋਲ ਹੀ ਗਲਤੀ ਹੋ ਗਈ ਆ, ਸਗੋਂ ਮਰਨ ਦਿੰਦੀ ਨਾ ਤੇ ਪਤਾ ਲੱਗ ਜਾਂਦਾ, ਪਰ ਇਹਦਾ ਕੀ ਲੈਣਾ ਸੀ, ਮੁੜ ਕੇ ਝੂਠ ਬੋਲ ਕੇ ਮੈਨੂੰ ਬਣਾ ਦਿੰਦੀ ਵੀ ਇਹਨੇ ਕੁਛ ਪਾਤਾ ਵਿੱਚ, ਤੇ ਫਿਰ ਮੈਂ ਕੀ ਕਰਦੀ?
ਫੇਰ ਕਰਨਾ ਵਾ ਕੁੱਖ ਨਹੀਂ ਹੁੰਦਾ ਚੰਗਾ। ਸੱਚ ਹੈ ਸੱਚ ਹੀ ਹੁੰਦਾ ਵਾ, ਝੂਠ ਝੂਠ ਹੀ ਹੁੰਦਾ ਵਾ। ਜੋ ਕਰਦੇ ਨਾ ਕਰਨ ਦੇ, ਤੂੰ ਦਖਲ ਨਾ ਦਿਆ ਕਰ ਗੱਲ ਚੰਗਾ ਨਹੀਂ ਚ। ਨਾਲੇ ਮਾਤਾ ਦੀ ਗੱਲ ਨਾ ਸਮਝਿਆ ਕਰ ਚੰਗਾ, ਉਹ ਤੇ ਫੇਰ ਮੈਂ ਚੁੱਲ੍ਹਾ ਵਾ, ਕਰੀ ਉਧਰ ਕਰੀ ਉਧਰ ਹੋ ਜਾਂਦੀ ਆ।
ਹਾਏ ਓ ਰੱਬਾ, ਇੱਕ ਤੇ ਤੁਹਾਡੀ ਮਾਈ ਦੀ ਸਮਝ ਨਹੀਂ ਆਉਂਦੀ ਤੇ ਇੱਕ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ। ਮੇਰੇ ਵੱਲ ਦਾ ਤੇ ਇਸ ਘਰ ਦੇ ਵਿੱਚ ਕੋਈ ਵੀ ਨਹੀਂ ਆ, ਸਿਰਫ ਇੱਕ ਉਹਦੀਆਂ ਹੀ ਗੱਲਾਂ ਕਰੀ ਜਾਂਦੇ ਆ, ਉਹ ਚੰਗੀ ਉਹ ਚੰਗੀ, ਮੈਂ ਹੀ ਮਾੜੀ ਹੋ ਗਈ ਆ, ਮੈਨੂੰ ਨਹੀਂ ਲੋੜ ਕਵਾਉਂਦੀ ਕਿਸੇ।
ਉਹ ਜਿਹੜਾ ਬੰਦਾ ਘਰ ਦੇ ਕੰਮ ਕਰਕੇ ਮਰੇ ਨਾ ਘਰ ਬੱਲੇ, ਉਹ ਹਮੇਸ਼ਾ ਬੁਰੇ ਲੱਗਦਾ ਹੁੰਦਾ। ਜਿਹੜਾ ਬੰਦਾ ਵਿੱਚੋਂ ਮਾਰੇ ਨਾ ਚੁੰਡੀਆਂ ਭਰੇ ਘਰ ਚੋਂ, ਉਹ ਚੰਗਾ ਹੁੰਦਾ ਹਮੇਸ਼ਾ ਹੀ, ਜਿਹੜਾ ਘਰ ਨੂੰ ਕੁੰਡੀਆਂ ਲਾਉਂਦਾ ਵਾ।
ਚਲੋ ਜਿੱਦਾਂ ਮਰਜ਼ੀ ਆ, ਧੋ ਲੋ ਹੱਥ ਮੂੰਹ ਤੇ ਮੈਂ ਤੁਹਾਨੂੰ ਰੋਟੀ ਫੜਾ ਦਾਂ। ਆ ਥੋੜਾ ਜਿਹਾ ਝਾੜੂ ਰਹਿੰਦਾ, ਲਾ ਲੈਂਦੋ।
ਚੱਲ ਆ।
ਚੱਲ ਮਨਾ, ਝਾੜੂ ਬਾਅਦ ਚ ਲਾ ਲੈਨੇ ਆ, ਪਹਿਲਾਂ ਇਹਨੂੰ ਮਹਾਰਾਣੀ ਨੂੰ ਰੋਟੀ ਫੜਾ ਲਾਂ। ਇਹਨੂੰ ਤੇ ਕੋਈ ਨਾ ਕੋਈ ਮੁੱਦਾ ਚਾਹੀਦਾ ਗੱਲ ਫੜਨ ਦਾ, ਫੇਰ ਆਖਣਾ ਲੈ ਬਾਹਰ ਹੀ ਕੰਮ ਧੰਦਾ ਕਰਦੀ ਰਹੀ, ਮੈਨੂੰ ਨੀ ਕਿਸੇ ਨੇ ਵੀ ਰੋਟੀ ਪੁੱਛੀ। ਇਹਨੂੰ ਮੌਕਾ ਨਾ ਮਿਲੇ ਗੱਲ ਕਰਨ ਦਾ, ਬਾਕੀ ਭਾਵੇਂ ਸਾਰੇ ਭੁੱਖੇ ਰਹਿ ਜਾਣ।
ਆ ਵੇਖ ਲਾ, ਕਿਸੇ ਨੇ ਕਹਿਣਾ ਵਾ ਦੋ ਜਾਣੀਆਂ ਵਾ ਤੇ ਇਹਨਾਂ ਨੂੰ ਕਿਹੜਾ ਕੋਈ ਕੰਮ ਵਾ, ਭਾਂਡੇ ਵੀ ਇੰਨੇ ਜੂਠੇ ਹੋ ਜਾਂਦੇ ਈ ਓ। ਇੱਕ ਕੁੜੀ ਆ, ਉਹ ਕਹਿ ਦਿੰਦੀ ਕਦੀ ਕੁਛ ਬਣਾ ਕੇ ਦੇ ਮੈਨੂੰ, ਕਦੀ ਕੁਛ ਬਣਾ ਕੇ ਦੇ, ਤੇ ਉਹ ਭਾਂਡਿਆਂ 'ਚ ਹੀ ਬਣਨਾ ਵਾ ਤੇ ਇੰਨੇ ਜੂਠੇ ਹੋ ਜਾਂਦੇ ਆ। ਅੰਤਰੇ ਇੰਨੀ ਗਰਮੀ ਪੈਣ ਡਈ ਆ ਤੇ ਭਾਂਡੇ ਵੀ ਇੰਨੇ ਮਾਂਜੇ ਵੀ ਨੀ ਜਾਂਦੇ। ਕਿਤੇ ਬੁੱਢੜੀ ਨੂੰ ਇੰਨੀ ਵਾਰ ਕਿਹਾ ਵਾ ਕਿਤੇ ਪੱਖਾ ਹੀ ਕਿਤੇ ਛੱਤ ਵਾਲਾ ਲਾ ਦੇ, ਤੇ ਬੁਰਾ ਹਾਲ ਹੋਣ ਡਿਆ, ਪਰ ਕਿਤੇ ਇਹ ਵੀ ਨੀ ਮਰਦੀ ਹੈਗੀ ਕਿਤੇ ਕਿ ਮੈਂ ਪੱਖਾ ਹੀ ਲਾ ਦੇਵਾਂ। ਕੰਜੂਸੀਆਂ ਕਰ ਕਰਕੇ ਪਤਾ ਨੀ ਇਹਨੇ ਕੀ ਕਰ ਲੈਣਾ ਇਹਨੇ।
ਹੌਲੀ ਮਾਂਜ ਲਾ ਹਾਂ, ਸਾਰੇ ਕੱਪੜਿਆਂ ਤੇ ਸਰਫ ਵਾਲੇ ਸਿੱਟੇ ਪਾ ਦਿੱਤੇ ਆ।
ਤੇ ਤੈਨੂੰ ਨੀ ਪਤਾ ਲੱਗਣ ਡਿਆ ਕਿ ਇਹ ਭਾਂਡੇ ਮਾਂਜਣ ਡਈ ਆ? ਤੇ ਤੂੰ ਪਰਾਂ ਹੋ ਕੇ ਫੜ ਲੈ ਮਾਸਾ, ਕਿ ਤੂੰ ਉਦੋਂ ਹੀ ਆਉਣਾ ਹੁੰਦਾ ਜਦੋਂ ਮੈਂ ਭਾਂਡੇ ਮਾਂਜਣ ਡਈ ਹੋਣਾ ਵਾ।
ਹਾਏ ਹਾਏ, ਭਾਂਡੇ ਮਾਂਜਣ ਡਈ ਹੈਗਾ, ਤੂੰ ਇੱਥੇ ਸਰਫ ਖਿਲਾਰਨ ਡਈ ਆ, ਤੂੰ ਸਾਰੇ ਕੱਪੜੇ ਭਰ ਕੇ ਰੱਖ ਦਿੱਤੇ ਆ।
ਤੇ ਫਿਰ ਤੂੰ ਫੜ ਲੈ ਭਾਂਡੇ ਕਿ ਮੈਂ ਭਾਂਡੇ ਹੀ ਮਾਂਜਣ ਡਈ, ਮੈਂ ਕਿਹੜਾ ਇੱਥੇ ਨਹਾਉਣ ਡਈ ਕਿ ਤੇਰੇ ਤੇ ਛਿੱਟੇ ਪੈ ਗਏ ਆ।
ਟੋਕਰਾ ਭਾਂਡਿਆਂ ਦਾ ਪਹਿਲਾਂ ਇਕੱਠਾ ਕਰ ਲੈਣਾ, ਨਾਲੋਂ ਨਾਲ ਨਹੀਂ ਮਾਂਜੇ ਜਾਂਦੇ।
ਤੇ ਜੇ ਉਹ ਖਾਣਾ ਵਾ ਤੇ ਭਾਂਡੇ ਜੂਠੇ ਹੋਣੇ ਨਹੀਂ ਹੈਗੇ?
ਤੁਹਾਡੇ ਤੇ ਦੋਵਾਂ ਮਾਵਾਂ ਧੀਆਂ ਦੇ ਇੰਨੇ ਭਾਂਡੇ ਕਿੱਦਾਂ ਹੋ ਜਾਂਦੇ ਆ? ਰਾਤੀ ਵੀ ਨਹੀਂ ਮਾਂਜੇ, ਓਦਾਂ ਹੀ ਸਿੰਕ ਭਰੀ ਰਹਿੰਦੀ, ਤੇ ਹੁਣ ਸਵੇਰੇ ਉੱਠ ਕੇ ਤੇ ਉਹ ਗੱਲ ਪਾ- ਫੇਰ ਝੂਠੇ ਕਰਕੇ ਦੇਖੋ।
ਤੇ ਦੋਵਾਂ ਜਾਣੇ ਨੇ ਭਾਂਡਿਆਂ 'ਚ ਭਾਂਡੇ ਜੂਠੇ ਕਰੀਦੇ ਆ ਕਿ ਤੇਰੇ ਵਾਂਗੂ ਇੱਕੋ ਥਾਲੀ 'ਚ ਤੇ ਨਹੀਂ ਖਾ ਲਈਦਾ ਹੈਗਾ, ਸਾਰੇ ਖਾਂਦੇ ਆ ਭਾਂਡਿਆਂ 'ਚ ਹੀ।
ਵੱਖੋ ਵੱਖ ਹੀ ਖਾਂਦੇ ਆ, ਇੰਨਾ ਵੀ ਮਾਂਜ ਕੇ ਰੱਖੀਦੇ ਆ।
ਹਾਂਜੀ, ਤੇ ਮਾਂਜ ਕੇ ਰੱਖਦੀ, ਤੂੰ ਨੀ ਮਾਂਜਦੀ ਅੱਗੇ ਮੇਰੇ।
ਹਮ।
ਲੜਨ ਨੂੰ ਬਹਾਨਾ ਹੀ ਲੱਭਦੀ ਰਹਿੰਦੀ ਕੋਈ ਨਾ ਕੋਈ।
ਚੁੱਪ ਕਰ ਜਾ, ਤੈਨੂੰ ਮੈਂ ਦੱਸਦਾ, ਐਵੇਂ ਨਾ ਰੌਲੀ ਪਾਈ ਜਾ ਮੇਰੇ ਦੁਆਲੇ।
ਤੇ ਤੂੰ ਵੀ ਚੁੱਪ ਕਰਕੇ ਆਪਣੀ ਰੋਟੀ ਪਾ ਕੇ ਤੇ ਲੈ ਜਾ, ਕਰ ਲੈਂਦੇ ਕੰਮ ਕਿਸੇ ਨੂੰ।
ਹਾਂ, ਕੰਮ ਕਰਨਾ ਤੂੰ ਸੜੇ ਮੱਥੇ ਤੇ।
ਤੂੰ ਹਰੇ ਮੱਥੇ ਕਰੀ ਜਾ, ਮੈਂ ਸਾਡੇ ਮੱਥੇ ਡਈ ਕਰਨ ਤੇ।
ਮੰਮੀ ਆ ਲਓ ਰੋਟੀ।
ਮੈਂ ਰੋਟੀ ਨਹੀਂ ਪੰਮੋ ਖਾਣੀ, ਰੋਟੀ ਲੈ ਜਾ।
ਮੰਮੀ ਰੋਟੀ ਖਾ ਲਓ, ਗੁੱਸਾ ਛੱਡ ਵੀ ਦਈਦਾ ਹੁੰਦਾ ਵਾ। ਜਦੋਂ ਮੈਂ ਸਾਰਾ ਕੁਝ ਭੁੱਲ ਭੁਲਾ ਕੇ ਤੇ ਰੋਟੀ ਤੁਹਾਡੇ ਲਈ ਲੈ ਕੇ ਆਈ ਆ, ਤੇ ਤੁਸੀਂ ਫੇਰ ਵੀ ਉਹੀ ਜਿੱਦ ਫੜ ਕੇ ਬੈਠੇ ਹੀ ਹੋ।
ਨਹੀਂ, ਅੱਗੇ ਤੇ ਮੈਂ ਤੇਰੇ ਹੱਥ ਦੇ ਨਿੱਤ ਪਰੌਂਠੇ ਪੱਕੇ ਖਾਨੀ ਆ। ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲਾ, ਚਾਹੇ ਤੇ ਮੈਂ ਆਪੇ ਬਣਾ ਲੂੰਗੀ ਤੇ ਚਾਹੇ ਮੇਰੀ ਰੋਟੀ ਗੁਰਮੀਤ ਬਣਾ ਦਿਆ ਕਰੂ। ਆਵੇ ਤੇਰੇ ਗਾੜੀ ਜੋੜੇ ਹੱਥ, ਮੇਰਾ ਖਹਿੜਾ ਛੱਡ ਦੇ।
ਮੰਮੀ ਤੁਸੀਂ ਨਾ ਬਸ ਅੱਡ ਹੋਣ ਦੇ ਬਹਾਨੇ ਲੱਭਣ ਡਏ ਹੀ ਹੋ। ਅੱਜੀ ਪੱਜੀ ਨਾ ਤੁਸੀਂ ਰੋਟੀ ਗੁਰਮੀਤ ਨਾਲ ਖਾਣੀ ਚਾਹੁੰਦੇ ਹੀ ਹੋ। ਤੇ ਬਾਕੀ ਚਲੋ ਮੈਨੂੰ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਆ। ਜੇ ਮੈਂ ਕੋਈ ਵੀ ਗੱਲ ਕਰਦੀ ਆ ਨਾ ਤੇ ਤੁਹਾਡੇ ਮੁੰਡੇ ਨੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ ਵੀ ਤੂੰ ਐਵੇਂ ਸੇੜ ਰਮਦੀ ਰਹਿਨੀ ਆ। ਤੁਸੀਂ ਜਿਹੜੀ ਵੀ ਗੱਲ ਕਰਨੀ ਆ ਨਾ ਉਹਦੇ ਨਾਲ ਕਰ ਲਿਓ।
ਤੇ ਕੋਈ ਨਹੀਂ, ਮੈਂ ਮੁੰਡੇ ਨਾਲ ਵੀ ਕਰ ਲੂੰਗੀ, ਮੈਂ ਮੁੰਡੇ ਕੋ ਡਰਦੀ ਆ।
ਉਹ ਮਾਤਾ ਕੀ ਗੱਲ ਹੋ ਗਈ ਆ? ਤੈਨੂੰ ਕੀ ਲੋੜ ਮੇਰੇ ਤੋਂ ਡਰਨ ਦੀ? ਰੋਟੀ ਗਾੜੀ ਵੀ ਖਾਓ ਇਹਨੂੰ।
ਮੈਂ ਮਾੜੀ ਤੇ ਮੈਨੂੰ ਤਾਂ ਆਖਾਂ ਜੇ ਤੂੰ ਚੰਗਾ ਹੋਵੇਂ, ਤੂੰ ਤੇ ਇਹਦੇ ਮਗਰ ਲੱਗ ਕੇ ਕਿਤੇ ਕੁੜੀ ਨੂੰ ਨਹੀਂ ਆਈ ਨੂੰ ਬੁਲਾਉਣਾ। ਉਹ ਕਿੰਨੀ ਦੁਖੀ ਆ, ਉਹਨੂੰ ਕੋਈ ਸਤਿ ਸ੍ਰੀ ਅਕਾਲ ਦਾ ਤੂੰ ਜਵਾਬ ਨਹੀਂ ਦਿੰਦਾ। ਹੁਣ ਜਿੱਦਾਂ ਇਹ ਕਹਿੰਦੀ ਨਾ ਤੂੰ ਉਦਾਂ ਕਰਦਾ ਵਾ, ਤੂੰ ਵੀ ਪਹਿਲਾਂ ਵਾਲਾ Gurnam ਨਹੀਂ ਰਹਿ ਗਿਆ।
ਉਹ ਮਾਤਾ ਮੈਂ ਪਹਿਲਾਂ ਹੀ ਆ, ਤੇਰੀ ਕੁੜੀ ਤੇਰੀ ਅੱਖਾਂ ਹੀ ਬਦਲ ਗਈਆਂ ਤੁਹਾਡੀਆਂ। ਨਾਲੇ ਭੈਣ ਨੇ ਕਿਹੜਾ ਚੰਗੇ ਕੀਤੀ ਸਾਡੇ ਨਾਲ, ਪੁਲਿਸ ਲੈ ਗਈ ਸਾਡੇ ਤੇ। ਜਦੋਂ ਅਸੀਂ ਆਂਦੇ ਨਾ ਵੀ ਮੁੰਡਾ ਕੁੜੀਏ ਨਾਲ ਹੈ, ਜਿੱਦ ਕੇ ਮੁੰਡਾ ਲਿਆ ਤੇ ਕੀ ਫਾਇਦਾ ਆਇਆ? ਪੁਲਿਸ ਘਰ ਲਿਆ ਗਈ, ਕਿੰਨੀ ਬਦਨਾਮੀ ਹੋਈ। ਮੈਂ ਬਾਹਰ ਲੋਕਾਂ ਦੇ ਖਲੋਣਾ, ਲੋਕੀ ਮੈਨੂੰ ਵੀਹ ਵੀਹ ਸਵਾਲ ਕਰਦੇ ਗਾੜੀ, ਤੁਹਾਡੇ ਕੋਲ ਪੁਲਿਸ ਕਿਉਂ ਆਈ, ਕੀ ਗੱਲ ਕੁੜੀ ਦਾ ਹਿੱਸਾ ਮੰਗਦੀ ਆ? ਸੋ ਮੈਂ ਇਹ ਜੀ ਕਦੀ ਦੱਸਾਂ ਜਵਾਬ ਦੇਵਾਂ ਲੋਕਾਂ ਨੂੰ ਗਾੜੀ। ਭਾਵੇਂ ਨੇ ਗੁਰਮੀਤ ਤੇ ਪੁਲਿਸ ਲਿਆਂਦੀ, ਅਕਸਰ ਸਿੰਦਾ ਮੇਰਾ ਭਰਾ ਵਾ, ਦੁੱਖ ਤੇ ਲੱਗਦਾ ਵਾ। ਜਦੋਂ ਉਹਨੇ ਸਾਡੇ ਰਿਸ਼ਤੇ ਦੀ ਕਦਰ ਨਹੀਂ ਕੀਤੀ, ਜਦੋਂ ਮਾਤਾ ਰਿਸ਼ਤੇ ਟੁੱਟਦੇ ਨਾ ਦੁੱਖ ਤੇ ਬੜਾ ਨੰਗਾ ਲੱਗਦਾ ਵਾ। ਨਾਲੇ ਭੈਣ ਨੇ ਕੀ ਚੰਗਾ ਨਾ ਕੀਤਾ? ਜਦੋਂ ਮੈਂ ਉਹਨੂੰ ਆਂਦਾ ਸੀ ਨਾ ਵੀ ਭੈਣੇ ਇਹ ਕੰਮ ਨਾ ਕਰ, ਇਹ ਕਦਮ ਨਾ ਚੁੱਕ, ਮੁੰਡਾ ਨਾ ਲੈ, ਸਾਡੇ ਰਿਸ਼ਤੇ 'ਚ ਫਿੱਕ ਪੈ ਜਾਣੀ ਉਹ, ਸਾਡੇ ਭਰਾਵਾਂ 'ਚ ਵੈਰ ਪਾਉਣਾ, ਪਰ ਇੱਕ ਨਹੀਂ ਮੰਨੀ, ਜ਼ੋਰ ਜਬਰੀ ਹੋ ਕੇ ਮੁੰਡਾ ਲੈ ਗਈ।
ਵੇ ਗਲਤੀਆਂ ਹਰ ਇਨਸਾਨ ਕੋ ਹੋ ਜਾਂਦੀਆਂ, ਜੇ ਉਹਨੇ ਕਰ ਲਈ ਤੇ ਕੀ ਹੋ ਗਿਆ?
ਹਾਂ ਮਾਤਾ ਬੜੀ ਗੱਲ ਵਧੀਆ ਵਾ, ਤੈਨੂੰ ਸਾਡੀਆਂ ਗਲਤੀ ਨਜ਼ਰ ਆਉਂਦੀਆਂ, ਕੁੜੀ ਦੀਆਂ ਨਹੀਂ ਹੁੰਦੀਆਂ। ਉਹਦੇ ਕਹਿ ਨਹੀਂ ਨਾ, ਉਹ ਤੇ ਵਿਚਾਰੀ ਆ।
ਵੇ ਮੈਨੂੰ ਤੇ ਕੁਝ ਨਹੀਂ ਪਤਾ, ਮੈਂ ਤੇ ਤੰਗ ਆ ਗਈ ਤੁਹਾਡੀਆਂ ਗੱਲਾਂ ਸੁਣ ਸੁਣ ਕੇ। ਤੁਸੀਂ ਏਦਾਂ ਕਰੋ, ਨਾ ਮੈਨੂੰ ਉਹਦੀ ਗਲਤੀ ਦਾ ਪਤਾ ਨਾ ਤੁਹਾਡੀ ਦਾ ਹੀ। ਏਦਾਂ ਕਰੋ ਵੀ ਆਪਣੇ ਚਾਰ ਭਾਂਡੇ ਚੁੱਕੋ ਤੇ ਅੱਡ ਹੋ ਜਾਓ।
ਚੱਲ ਕੋਈ ਨਹੀਂ, ਇਹ ਵੀ ਆਪਣਾ ਸ਼ੌਂਕ ਪੂਰਾ ਕਰ ਲਾ, ਕਰਦੇ ਆਡਾ ਨੂੰ ਤਿੰਨ ਚੋਲੇ ਬਣਾ ਦੇ ਸਾਡੇ ਚੰਗਾ ਵੱਖ ਵੱਖ। ਇਹ ਵੀ ਆਪਣਾ ਸ਼ੌਂਕ ਆ ਨਾ ਪੂਰਾ ਕਰ ਹੀ ਲੈ, ਕੋਈ ਨਹੀਂ, ਸਾਨੂੰ ਕੋਈ ਪਰਵਾਹ ਨਹੀਂ ਆ।
ਮੈਨੂੰ ਬਹੁਤੀਆਂ ਗੱਲਾਂ ਦੀ ਨਹੀਂ ਲੋੜ, ਚੁੱਲ੍ਹੇ ਤੇ ਹੁਣ ਵੱਖ ਹੋ ਕੇ ਰਹਿਣਗੇ। ਆ ਲਓ ਆਪਣੀ ਰੋਟੀ ਖਾਓ ਇੱਥੇ ਦੋਵੇਂ ਜੀ ਬਹਿ ਕੇ, ਨਾਲੇ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਓ।
ਮਾਤਾ ਨੂੰ ਪਤਾ ਨੀ ਕੀ ਹੋ ਗਿਆ ਯਾਰ ਇਹ ਤੇ।
ਮਾਤਾ ਨੂੰ ਨੀ ਕੁੱਖ ਵੀ ਆਇਆ, ਮਾਤਾ ਨੂੰ ਪਾਣ ਚੜੀ ਆ ਜਿਹੜੀ ਗੁਰਮੀਤ ਨੇ ਤੇ ਭੈਣ ਤੁਹਾਡੀ ਨੇ ਚੜਾਈ ਆ, ਉਹਨਾਂ ਦੇ ਮਗਰ ਲੱਗੀ ਆ। ਪਤਾ ਨਹੀਂ ਇਹਨੂੰ ਕਿਹੜੀ ਬੂਟੀ ਸੰਘਾਤੀ ਆ, ਗੁਰਮੀਤ ਗੁਰਮੀਤ ਕਰਦੀ ਫਿਰਦੀ ਆ। ਨਹੀਂ ਤਾਂ ਪਹਿਲਾਂ ਤੇ ਇਹਨੂੰ ਵੇਖ ਕੇ ਖੁਸ਼ ਨਹੀਂ ਸੀਗੀ।
ਕੋਈ ਗੱਲ ਨਹੀਂ, ਜੋ ਕਰਦੀ ਨਾ ਕਰਨ ਦੇ। ਅੱਗੇ ਤੇ ਭੈਣ ਨੂੰ ਦਿੱਤੀ ਨਾ ਜ਼ਹਿਰ ਨੇ, ਹੁਣ ਮਾਤਾ ਨੂੰ ਦੇਣੀ ਓ। ਇਹ ਮਾਤਾ ਨੂੰ ਬਚਾਉਣਾ ਹੀ ਕਿਸੇ ਨੇ ਨਹੀਂ ਆ। ਉਦੋਂ ਲੱਗਣਾ ਪਤਾ ਜਦੋਂ ਮਾਤਾ ਦੇ ਘੜੇ ਹੋਣੇ ਬੰਦ ਹੋ ਗਏ।
ਸਾਡੇ ਭਾ ਦਾ ਹੀ ਸਿਆਪਾ ਪੈਣਾ ਵਾ, ਹੋਰ ਕਿਸੇ ਦੇ ਦਾ ਨਹੀਂ ਪੈਣਾ। ਜੋ ਸਾਨੂੰ ਬਿਪਤਾ ਪੈਣੀ ਆ ਨਾ, ਸਾਨੂੰ ਹੀ ਪੈਣੀ ਆ।
ਕਿਤੇ ਨਹੀਂ ਪੈ ਚੱਲੀ, ਤੂੰ ਵੀ ਟੈਨਸ਼ਨ ਘੱਟ ਲਿਆ ਕਰ ਇਹਨਾਂ ਨੇ ਚੰਗਾ, ਜੋ ਕਰਦੇ ਨਾ ਕਰਨ ਦੇ।
ਮੈਂ ਟੈਨਸ਼ਨ ਕੀ ਲੈਣੀ ਆ, ਮੇਰੀ ਬਾਹਰ ਇੰਨੀ ਬੇਇੱਜ਼ਤੀ ਕੀਤੀ ਆ ਤੇ ਫਿਰ ਮੈਂ ਰੋਟੀ ਪਾ ਕੇ ਲਿਆਈ ਥਾਲੀ 'ਚ ਵੀ ਆ ਲਓ ਮੰਮੀ ਖਾ ਲਓ, ਤੇ ਮੰਮੀ ਨੇ ਇੱਕ ਦੀਆਂ ਮੈਨੂੰ ਸੌ ਸੁਣਾਈਆਂ ਆ ਤੁਹਾਡੇ ਸਾਹਮਣੇ ਹੀ ਆ, ਨਾਲੇ ਤੁਹਾਨੂੰ ਗੱਲਾਂ ਕਰ ਗਈ ਤੇ ਨਾਲੇ ਮੈਨੂੰ ਸੁਣਾ ਗਈ। ਫਿਰ ਤੁਸੀਂ ਮੇਰੇ ਦੁਆਲੇ ਹੁੰਦੇ ਸੀ ਵੀ ਤੂੰ ਗਲਤ ਵਾ, ਇੱਥੇ ਤੇ ਨਹੀਂ ਨਾ ਮੈਂ ਗਲਤ ਹੋਣਾ।
ਉਹ ਮੈਨੂੰ ਪਤਾ ਤੂੰ ਸਹੀ, ਮੈਨੂੰ ਤੇ ਸੋਚ ਸੋਚ ਕੇ ਆਉਂਦਾ ਵੀ ਲੋਕੀ ਨਾ ਆਪਣੇ ਮਾਂ ਪਿਓ ਨੂੰ ਸਾਂਭਦੇ ਨਹੀਂ ਆ, ਆਸ਼ਰਮ ਛੱਡਦੇ ਫਿਰਦੇ। ਇਹਨੂੰ ਮਾਤਾ ਨੂੰ ਫੁੱਲਾਂ ਵਾਂਗ ਰੱਖਿਆ ਵਾ, ਇਹਨੂੰ ਫੇਰ ਰੋਟੀ ਖਾਣੀ ਦੀ ਬਹਿ ਕੇ ਮੰਜੇ ਤੇ। ਇਹ ਪਤਾ ਨੀ ਕੀ ਸੋਚਦੀ ਸਾਡੇ ਬਾਰੇ।
ਪਤਾ ਨਹੀਂ, ਮੈਂ ਤੇ ਨਹੀਂ ਕਦੀ ਮਾੜਾ ਸੋਚਿਆ, ਪਰ ਮੰਮੀ ਦੇ ਸੁਭਾਅ ਦਾ ਮੈਨੂੰ ਸਮਝ ਨਹੀਂ ਲੱਗਦੀ ਵੀ ਕਿੱਦਾਂ ਬਦਲ ਜਾਂਦੀ ਤੇ ਕਿੱਦਾਂ ਨਹੀਂ।
ਚੱਲ ਕੋਈ ਗੱਲ ਨਹੀਂ, ਮੈਂ ਜਾਣਦਾ ਮਾਂ ਆਪਣੀ ਨੂੰ, ਆਪੇ ਨੇ ਮੰਨ ਜਾਣਾ ਬਾਅਦ ਚ। ਰੱਖ ਰੋਟੀ ਤੂੰ।
ਚਲੋ ਤੁਸੀਂ ਬਹਿ ਜਾਓ ਉੱਥੇ ਕਮਰੇ 'ਚ ਤੇ ਮੈਂ ਰੋਟੀ ਲਿਆਉਣੀ ਆ, ਤੇ ਠੰਡੀ ਹੋ ਗਈ ਹੁਣ।
ਚੱਲ ਗਰਮ ਕਰ ਲਿਆ ਤੂੰ।
ਕਿੱਦਾਂ ਆਪਣੀ ਭੇਡ ਵਾਂਗੂ ਜਾਂਦੀ ਆ। ਆ ਵੀ ਚੰਗਾ ਆ ਕਿ ਮਾਤਾ ਮੇਰੇ ਵੱਲ ਹੋ ਗਈ ਆ, ਤੇ ਮਾਤਾ ਤਾਂ ਅੱਗੇ ਕਿਸੇ ਤੁਲ ਤੇ ਨਹੀਂ ਆਉਂਦੀ ਹੈਗੀ। ਹੁਣ ਵਾਵਾ ਇੰਨਾ ਕਿ ਚੱਲ ਗੱਲ ਤੇ ਮੇਰੀ ਕਰਨ ਡਈ ਆ ਨਾ, ਸਾਰਾ ਕਸੂਰ ਇਹਦਾ ਪੰਮੋ ਦਾ ਕੱਢਣ ਡਈ ਆ। ਤੇ ਪਰ ਇੱਕ ਗੱਲ ਵਾ, ਇਹ ਵੀ ਮਾਂ ਹੋਣ ਡਿਆ ਵਾ ਕਿ ਇਹ ਵੱਖਰੀ ਹੋ ਜਾਣਾ, ਇਹਨੂੰ ਅੱਡ ਕਰ ਦੇਣਾ ਇਹਨਾਂ ਨੇ, ਤੇ ਇਹਨੇ ਤੇ ਕੰਮ ਆਪਣਾ ਕਰਕੇ ਮਿੰਟੋ ਮਿੰਟੀ ਵਿਹਲੀ ਹੋ ਜਾਇਆ ਕਰਨਾ, ਤੇ ਇਹਨੇ ਤੇ ਫਿਰ ਮੇਰੀਆਂ ਜ਼ਿਆਦਾ ਸੂਹਾਂ ਲਿਆ ਕਰਨੀਆਂ ਵਾ। ਤੇ ਕੀ ਕਰੂੰਗੀ ਮੈਂ? ਜਿਹੜਾ ਮੇਰੀ ਪਲਾਨ ਵਾ, ਸਕੀਮ ਹੋਇਆ ਕਰਨੀ, ਉਹ ਤੇ ਫੇਲ ਕਰ ਦੇਣੀ ਇਹਨੇ। ਇਹ ਨਹੀਂ ਕੰਮ ਚੰਗਾ ਹੋਇਆ ਹੈਗਾ। ਚੱਲ ਵੇਖ ਵੀ ਕਰਦੀ ਆ ਕੁਛ।
ਤੇ ਨਾ ਮੁੰਡੇ ਦਾ ਕੋਈ ਨੀ ਹਾਲ, ਉਹਦਾ ਰੌਲਾ ਵੇਖ ਲਾ ਕਿੱਦਾਂ ਮੇਰੇ ਨਾਲ ਪਾਉਂਦਾ ਈ ਉਹ, ਤੇ ਕਿੱਦਾਂ ਬੰਨੇ ਵੱਢਣ ਵਾਲੇ ਹੋਏ ਆ। ਕਿਤੇ ਇਹ ਨਹੀਂ ਆ ਵੀ ਮੈਂ ਬੰਨੇ ਵੱਢ ਲਾਂ, ਕੱਖ ਹੋਇਆ ਵਾ ਘਾਹ ਦੇ ਉਹਦੇ ਵਿੱਚ ਝੋਨੇ 'ਚ, ਵੀ ਤੂੰ ਉਹ ਕਿਤੇ ਬੂਟੇ ਚਾਰ ਪੁੱਟ ਲਾ।
ਮੰਮੀ, ਕੀ ਕਰਨ ਡਏ ਇੱਥੇ?
ਕੁਛ ਨੀ ਕਰਨਾ ਕੀ ਆ, ਵੇਖਣ ਡਈ ਸੀ ਪੈਲੀ ਵੱਲ, ਬੰਨੇ ਵੱਢਣ ਵਾਲੇ ਹੀ ਉਹ, ਉਹ ਨੀ ਕਿਤੇ ਧਿਆਨ, ਮੇਰੇ ਨਾਲ ਆਡਾ ਲਾ ਕੇ ਬਹਿ ਜਾਂਦਾ ਵਾ।
ਚੱਲ ਛੱਡ ਪਰੇ, ਮੈਂ ਵੀ ਰਸੋਈ 'ਚ ਵੇਖਣ ਡਈ ਹਾਂ, ਬੋਲਣ ਡਏ ਸੀ ਤੇ ਰੋਟੀ ਲੈ ਕੇ ਆਈ ਤੇ ਤੁਸੀਂ ਰੋਟੀ ਖਾ ਲੈਣੀ ਸੀ।
ਨਹੀਂ, ਮੈਂ ਨੀ ਖਾਣੀ ਰੋਟੀ ਉਹਦੇ ਹੱਥੋਂ, ਉਹ ਤੇ ਫੱਫੇ ਕੁੱਟਣੀ ਆਗੀ। ਪਹਿਲਾਂ ਮੈਨੂੰ ਗੱਲਾਂ ਬਾਤਾਂ ਸੁਣਾ ਲੈਂਦੀ ਆ ਤੇ ਮੁੜ ਕੇ ਮੈਨੂੰ ਰੋਟੀ ਫੜਾਉਣ ਆ ਜਾਂਦੀ। ਜਦੋਂ ਬੰਦੇ ਦਾ ਪਹਿਲੋਂ ਗੇਤਾ ਹੀ ਮਨ ਸਾੜ ਦੇਣਾ ਵਾ ਤੇ ਰੋਟੀ ਲੰਘਦੀ ਆ। ਤੂੰ ਹੁਣ ਏਦਾਂ ਕਰਿਆ ਕਰ, ਜਿੱਥੇ ਆਪਣੀਆਂ ਦੋ ਲਾਉਣੀ ਆ ਨਾ, ਉੱਥੇ ਮੇਰੇ ਲਈ ਵੀ ਲਾ ਲਿਆ ਕਰ। ਮੈਂ ਕਿਹਾ ਦਸ ਨੀ ਖਾਣੀਆਂ, ਦੋ ਫੁਲਕੇ ਖਾਣੇ ਹੁੰਦੇ ਮੈਂ।
ਚੱਲ ਕੋਈ ਨੀ ਮੰਮੀ, ਰੋਟੀ ਨਾਲ ਕਾਹਦਾ ਗੁੱਸਾ ਵਾ? ਜੇ ਉਹ ਲੈ ਕੇ ਆਈ ਤੇ ਤੁਸੀਂ ਖਾ ਲੈਂਦੇ, ਤੇ ਜੇ ਮੇਰੇ ਵੱਲੋਂ ਕਹਿੰਦੇ ਜੇ ਤੇ ਮੈਂ ਪਕਾ ਲਿਆ ਕਰੂੰਗੀ। ਤਾਂ ਦੋ ਤੁਸੀਂ ਕਿਹੜਾ ਇੰਨੀਆਂ ਰੋਟੀਆਂ ਖਾਣੀਆਂ, ਦੋ ਰੋਟੀਆਂ ਖਾਣੀਆਂ ਹੁੰਦੀਆਂ ਵਾ। ਤੇ ਜਿੱਦਾਂ ਦੀ ਮੇਰੀ ਉਹ ਮਾਂ ਵਾ ਪਿੰਡ ਵਾਲੀ ਤੇ ਉਦਾਂ ਦੀ ਤੁਸੀਂ ਜੇ, ਤੇ ਮੈਨੂੰ ਤੇ ਨੀ ਕੋਈ ਫਰਕ ਪੈਣਾ ਹੈਗਾ ਤੁਹਾਨੂੰ ਰੋਟੀ ਦਿੰਦਿਆਂ, ਪਰ ਏਦਾਂ ਵੀ ਚੰਗੇ ਨਹੀਂ ਲੱਗੀਦਾ ਹੈਗਾ। ਉਹ ਰੋਟੀ ਲੈ ਕੇ ਆਏ ਸੀ ਤੇ ਤੁਸੀਂ ਰੋਟੀ ਖਾਣੀ ਸੀ ਤੁਸੀਂ ਸਗੋਂ।
ਨਹੀਂ, ਮੈਨੂੰ ਰੋਟੀ ਤੇ ਗੁੱਸਾ ਨਹੀਂ, ਮੈਨੂੰ ਪੰਮੋ ਤੇ ਗੁੱਸਾ ਹੈਗਾ। ਮੈਂ ਕੀ ਕਰਾਂ, ਨਿੱਕੀ ਨਿੱਕੀ ਗੱਲ ਤੇ ਫਲਾਨਾ ਐਉਂ ਕਰਦਾ, ਢੀਂਗੜਾ ਐਉਂ ਕਰਦਾ, ਮੈਂ ਤੇ ਸੁਣ ਸੁਣ ਤੰਗ ਆ ਗਈ ਆ।
ਉਹਦਾ ਨੀ ਕਸੂਰ ਦੀ ਮੰਮੀ, ਉਹਦਾ ਸੁਭਾਅ ਹੀ ਏਦਾਂ ਦਾ ਹੋ ਗਿਆ ਵਾ। ਉਹ ਚਿੜਚਿੜੀ ਓਦਾਂ ਹੀ ਲੱਗਦਾ ਹੋ ਗਈ ਆ, ਦਿਮਾਗ ਖਰਾਬ ਹੋਇਆ ਉਹਦਾ ਜਿਹੜਾ ਇੰਨਾ ਬੋਲਦੀ ਰਹਿੰਦੀ ਆ। ਉਹਦਾ ਸ਼ੱਕ ਭਰ ਗਿਆ ਵਾ ਦਿਮਾਗ 'ਚ ਕਿ ਗੁਰਮੀਤ ਏਦਾਂ ਕਰਦੀ ਆ ਤੇ ਓਦਾਂ ਕਰਦੀ, ਹੋਰ ਗੱਲ ਕੋਈ ਨਹੀਂ ਆ। ਚੱਲ ਆਜੋ, ਮੀਂਹ ਵੀ ਲੱਥਣ ਡਿਆ ਵਾ, ਉੱਥੇ ਬੈਨੇ ਆ। ਮੰਮੀ, ਰੋਟੀ ਤੇ ਤੁਹਾਨੂੰ ਮੈਂ ਦੇ ਦੇਵਾਂ, ਤੇ ਪਰ ਪੰਮੋ ਨੇ ਫੇਰ ਕਹਿਣਾ ਮੈਨੂੰ ਕਿ ਤੂੰ ਚੌਧਰ ਝਾੜਦੀ ਆ ਗਾੜੀ ਗਾੜੀ, ਰੋਟੀ ਮੈਂ ਦੇਣ ਡਈ ਆ ਤੇ ਉਹ ਖਾਧੀ ਨੀ ਮੰਮੀ ਨੇ ਤੇ ਤੂੰ ਪਕਾ ਕੇ ਦਿੰਨੀ ਆ।
ਨਹੀਂ, ਚੌਧਰ ਦਾ ਤੇ ਮੈਨੂੰ ਪਤਾ ਨਹੀਂ ਆ, ਗਾਂਹ ਹੋ ਕੇ ਪਤਾ ਲੱਗੂ। ਕਿਸੇ ਰਿਸ਼ਤੇਦਾਰ ਨਾਲ ਮਿਲੂ ਗਿਲੂਗੀ ਨਾ ਤੇ ਫੇਰ ਪਤਾ ਲੱਗਦਾ ਹੁੰਦਾ। ਉਹ ਗੱਲ ਨਾ ਇਹ ਕਿਤੇ ਜਾਂਦੀ ਨਾ ਆਉਂਦੀ, ਘਰ ਦੇ ਕੰਮਾਂ 'ਚ ਤਾਂ ਸਿਰ ਖੁਰਕਣ ਨਹੀਂ ਹੁੰਦਾ।
ਉਹੀ ਤੇ ਗੱਲ ਆ ਮੰਮੀ, ਮੈਂ ਦੀਦੀ ਦੇ ਨਾਲ ਵੱਧ ਘੱਟ ਤੇ ਬੜਾ ਬੋਲ ਲਿਆ ਇਹਦੇ ਮਗਰ ਲੱਗ ਕੇ, ਤੇ ਮੁੜ ਕੇ ਆਪਣੇ ਆਪ ਨੂੰ ਬੜਾ ਪਛਤਾਵਾ ਹੋਇਆ। ਇੰਨੀ ਮੈਨੂੰ ਗਲਤੀ ਜੀ ਲੱਗੀ ਕਿ ਹਾਏ ਮੈਂ ਕਿੱਦਾਂ ਬੋਲਿਆ ਵਾ। ਤੇ ਫਿਰ ਮੈਂ ਉਹਦੇ ਕੋਲੋਂ ਫੋਨ ਕਰਕੇ ਮਾਫੀ ਮੰਗੀ, ਉਹਦੇ ਕੋਲ, ਉਹਨੂੰ ਘਰ ਸੱਦਿਆ ਉਹਨੂੰ ਕਿ ਨਹੀਂ ਧੀਆਂ ਜਿਹੜੀਆਂ ਨਾ ਘਰ ਮਿਲਦੀਆਂ ਵਰਤਦੀਆਂ ਸੋਹਣੀਆਂ ਲੱਗਦੀਆਂ ਪੇਕੇ ਆਉਂਦੀਆਂ। ਤੇ ਇਹ ਇਸੇ ਗੱਲ ਤੋਂ ਗੁੱਸਾ ਕਰੀ ਜਾਂਦੀ ਆ ਕਿ ਹਾਂ ਹਾਂ ਗੁਰਮੀਤ ਨੇ ਸੱਦਿਆ, ਗੁਰਮੀਤ ਨੇ ਆਹ ਕੰਮ ਕੀਤਾ ਤੇ ਗੁਰਮੀਤ ਨੇ ਏਦਾਂ ਕੀਤਾ।
ਸੱਚ ਪੁੱਛੇ ਨਾ ਤੇ ਮੈਂ ਵੀ ਤੈਨੂੰ ਤਾਂ ਮਾਫ ਕੀਤਾ ਵੀ ਚੱਲ ਇਹ ਮੇਰੀ ਧੀ ਨੂੰ ਮਿਲ ਵਰਤਣ ਡੈ ਪਈ ਆ। ਮੇਰੇ ਤੋਂ ਬਾਅਦਾਂ ਕਮ ਸੇ ਕਮ ਮੈਨੂੰ ਇੰਨਾ ਤੇ ਹੋਊਗਾ ਵੀ ਚੱਲ ਇਹਨਾਂ ਮਿਲਣਾ ਵਰਤਣਾ ਵਾ। ਮੈਨੂੰ ਤੇ ਇਹੀ ਟੈਨਸ਼ਨ ਖਾਈ ਜਾਂਦੀ ਸੀ ਵੀ ਉਹ ਕਿਹਦੇ ਬੂਹੇ ਆਣ ਕੇ ਵਿਆਹ ਕਰੂਗੀ। ਉਹ ਵਾ ਤੇ ਉਹ ਨਹੀਂ ਕਵਾਉਣਾ ਬੁਲਾਉਣਾ ਚਾਹੁੰਦੀ, ਤੂੰ ਹੀ ਤੇ ਤੂੰ ਉਹ ਗੱਲ ਪਵਾੜੇ ਪਾ ਕੇ ਬਹਿ ਗਈ ਮੁੰਡੇ ਤੋਂ। ਮੈਂ ਤੇ ਇਹੋ ਟੈਨਸ਼ਨ 'ਚ ਮਰਦੀ ਜਾਣ ਡਈ ਸੀ।
ਨਹੀਂ ਨਹੀਂ ਤੁਸੀਂ ਦੀਦੀ ਮੰਮੀ ਟੈਨਸ਼ਨ ਨਾ ਲਵੋ, ਕੋਈ ਗੱਲ ਨਹੀਂ। ਧੀਆਂ ਦਾ ਕਾਹਦਾ ਵਾ ਮੰਮੀ, ਆਉਂਦੀਆਂ ਵਾ ਹੱਸ ਕੇ ਬੋਲਾਂਗੇ ਤੇ ਵਿਚਾਰੀਆਂ ਖੁਸ਼ ਹੋ ਕੇ ਜਾਣਗੀਆਂ। ਤੇ ਜੇ ਮੱਥੇ ਵੱਟ ਪਾਵਾਂਗੇ ਤੇ ਉਹਨਾਂ ਨੇ ਮੁੜ ਕੇ ਦਿਲ ਕਰਨਾ ਉਹਨਾਂ ਦਾ ਆਉਣ ਨੂੰ। ਤੇ ਜੇ ਅਸੀਂ ਉਹ ਦਸ ਵੀਹ ਰੁਪਏ ਦਵਾਂਗੇ ਉਹਨਾਂ ਨੂੰ ਤੇ ਖੁਸ਼ ਹੋ ਕੇ ਜਾਣਗੀਆਂ।
ਨਹੀਂ ਗੱਲ ਦਹਾਂ ਵੀਹਾਂ ਦੀ ਵੀ ਨੀ ਆ ਗੁਰਮੀਤ, ਉਹਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਆ। ਬਾਰਾਂ ਕਿੱਲਿਆਂ ਦੀ ਮਾਲਕ ਵਾ, ਨੌਕਰੀ ਉਹ ਕਰਨ ਡਈ ਆ, ਉਹਨੂੰ ਪੈਸੇ ਦੀ ਕਮੀ ਨਹੀਂ ਆ, ਉਹ ਸਿਰਫ ਇੱਕ ਪਿਆਰ ਦੀ ਭੁੱਖੀ ਆ। ਤੈਨੂੰ ਪਤਾ ਘਰ ਵਾਲਾ ਉਹਦਾ ਨਹੀਂ ਸਿਰ ਤੇ ਹੈਂ, ਬੱਚਾ ਉਹਦਾ ਨਹੀਂ ਹੈਗਾ। ਚੱਲ ਤੂੰ ਬੱਚਾ ਦੇਤਾ ਵਾ, ਇੰਨੇ ਨਾਲ ਆਪਣੇ ਘਰ ਰੋਣ ਝੋਣ ਕਰਨ ਡਈ ਆ ਤੇ ਮੇਰੀ ਵੀ ਜਾਨ ਸੌਖੀ ਆ।
ਸਹੀ ਗੱਲ ਆ ਮੰਮੀ, ਕੁੜੀਆਂ ਜਿਹੜੀਆਂ ਹੁੰਦੀਆਂ ਨਾ ਪੈਸੇ ਦੀਆਂ ਭੁੱਖੀਆਂ ਨਹੀਂ ਹੁੰਦੀਆਂ। ਛੱਡ ਮੰਮੀ, ਐਵੇਂ ਟੈਨਸ਼ਨ ਨਾ ਲਈ ਜਾ। ਤੇ ਰੋਟੀ ਦੱਸੋ ਮੈਂ ਪਕਾ ਕੇ ਲਿਆਵਾਂ ਕਿ ਚਾਹ ਪੀਣੀ ਆ?
ਨਹੀਂ ਚਾਹ ਨਹੀਂ ਮੈਂ ਪੀਣੀ, ਤੂੰ ਰੋਟੀਆਂ ਦੋ ਮੈਨੂੰ ਲਾ ਦੇ, ਮੈਨੂੰ ਭੁੱਖ ਲੱਗੀ ਆ।
ਚੱਲ ਕੋਈ ਨੀ, ਮੈਂ ਲਾ ਕੇ ਲਿਆਉਣੀ ਆ।
ਪੰਮੋ ਦੇ ਮਗਰ ਲੱਗ ਕੇ ਤੇ ਮੈਂ ਗੁਰਮੀਤ ਨੂੰ ਮਾੜਾ ਚੰਗਾ ਬੋਲਦੀ ਸੀ ਵੀ ਇਹ ਨਹੀਂ ਚੰਗੀ, ਪਰ ਇਹ ਤੇ ਫੇਰ ਵੀ ਚੰਗੀ ਨਿਕਲੀ ਆ। ਫੇਰ ਵੀ ਮੇਰੀ ਇੰਨੀ ਕਦਰ ਕਰਨ ਡਈ ਆ, ਰੋਟੀ ਪਾਣੀ ਪੁੱਛਣ ਡਈ ਆ। ਤੇ ਜਿਹਦੇ ਪਿੱਛੇ ਮੈਂ ਹੋਈ ਮਰਦੀ ਸੀ ਉਹ ਮੈਨੂੰ ਟਕੇ ਟਕੇ ਦਾ ਦੋਵੇਂ ਜੀ ਜਵਾਬ ਦਿੰਦੇ ਆ। ਜੇ ਮੈਂ ਚੱਲ ਕਹਿ ਹੀ ਦਿੱਤਾ ਵੀ ਅੱਡ ਹੋ ਜਾਓ ਦੋ ਭਾਂਡੇ ਲੈ ਕੇ, ਕਿਤੇ ਮਾਂ ਦੇ ਪੁੱਤ ਨੇ ਇੱਕ ਵਾਰੀ ਨਹੀਂ ਕਿਹਾ ਵੀ ਮਾਂ ਮੈਂ ਤੇਰੇ ਨਾਲ ਨਹੀਂ ਅੱਡ ਹੋ ਸਕਦਾ। ਅੱਗੇ ਆਂਦਾ ਕੋਈ ਗੱਲ ਨਹੀਂ, ਤੇਰਾ ਇਹ ਵੀ ਚਾਅ ਲਾ ਦਿੰਨੇ ਆ।
ਕਿਉਂ ਬਹਿ ਗਈ ਠੰਡੀ ਹੋ ਕੇ?
ਕਿਉਂ, ਕੀ ਹੋਇਆ ਵਾ ਜਿਹੜਾ ਮੈਂ ਠੰਡੀ ਹੋ ਕੇ ਬਹਿਣਾ ਵਾ?
ਬੜੀ ਮਾਤਾ ਵਾਸਤੇ ਰੋਟੀ ਲੈ ਕੇ ਗਈ ਗਰਮ ਗਰਮ ਪਕਾ ਕੇ, ਤੇ ਖਵਾ ਲਈ ਫਿਰ ਮਾਤਾ ਰੋਟੀ?
ਨਹੀਂ ਮਾਤਾ ਨੇ ਰੋਟੀ ਖਾਧੀ ਨਾ ਤੇ ਉਹਦੀ ਮਰਜ਼ੀ, ਮੇਰਾ ਫਰਜ਼ ਹੀ ਪੁੱਛਣਾ। ਉਹ ਆਂਦੀ ਮੈਂ ਨਹੀਂ ਖਾਣੀ, ਪਰ ਇੱਕ ਗੱਲ ਹੈਗੀ ਆ, ਤੂੰ ਜਿਹੜੇ ਮਾਤਾ ਦੇ ਕੰਨ ਭਰੇ ਆ ਨਾ, ਉਹੋ ਹੀ ਮਾਤਾ ਬੋਲਣ ਡਈ ਆ। ਤੇ ਪਰ ਮੇਰੀ ਇੱਕ ਗੱਲ ਸੁਣ ਲਾ, ਅੱਜ ਤੇ ਤੂੰ ਕੰਨ ਭਰੇ ਆ ਨਾ, ਜਦੋਂ ਤੂੰ ਇੱਕ ਵਾਰੀ ਸਾਰੇ ਰਿਸ਼ਤੇਦਾਰਾਂ ਨਾਲੋਂ ਟੁੱਟ ਕੇ ਬਹਿ ਗਈ ਨਾ, ਫਿਰ ਤੇ ਇੰਨਾ ਵੇਖੀ ਬਣਦਾ ਕੀ ਆ। ਫਿਰ ਤੂੰ ਕੱਲੀ ਬਹਿ ਕੇ ਰੋਣਾ ਵਾ, ਤੈਨੂੰ ਕਿਸ ਨੇ ਚੁੱਪ ਨਹੀਂ ਕਰਾਉਣਾ।
ਨੀ ਭੈਣਾ, ਤੂੰ ਆਪਣਾ ਸੋਚ ਕਿ ਤੇਰੇ ਨਾਲ ਕੌਣ ਜੁੜਿਆ ਤੇ ਕੌਣ ਤੇਰੇ ਨਾਲੋਂ ਟੁੱਟਾ ਵਾ। ਇਸ ਟਾਈਮ ਤੇ ਮੇਰੇ ਨਾਲ ਹੀ ਸਾਰੇ ਜੁੜੇ ਆ। ਮਾਤਾ ਨੂੰ ਲਈ ਫਿਰਦੀ ਸੀ ਨਾ ਅੱਗੇ ਪਿੱਛੇ ਕਿ ਮਾਤਾ ਮੇਰੀ ਮੰਨਦੀ ਆ, ਹੁਣ ਮੰਨ ਲਈ ਮਾਤਾ ਨੇ। ਮਾਤਾ ਵੀ ਹੁਣ ਮੇਰੀ ਮੰਨੂਗੀ, ਮੇਰੀ ਬੋਲੀ ਬੋਲੂਗੀ ਮਾਤਾ ਵੀ।
ਨਹੀਂ ਮਾਤਾ ਓਨਾ ਚਿਰ ਹੀ ਤੇਰੀ ਬੋਲੀ ਬੰਨੂਗੀ ਜਿੰਨਾ ਚਿਰ ਮਾਤਾ ਦੇ ਸਾਹਮਣੇ ਸੱਚ ਨਹੀਂ ਆਉਂਦਾ। ਆ ਜਿੰਨਾ ਚਿਰ ਤੇਰਾ ਸੱਚ ਲੁਕੋਇਆ ਵਾ ਨਾ, ਉਹਨਾਂ ਚਿਰ ਨਹੀਂ ਮਾਤਾ ਨੇ ਕਿਸੇ ਦੀ ਵੀ ਅਜੇ ਮੰਨਣੀ ਸੁਣਨੀ। ਮੈਨੂੰ ਵੀ ਪਤਾ ਵਾ ਵੀ ਤੂੰ ਜਿਹੜੀ ਮਾਤਾ ਦੀ ਅੱਖਾਂ ਤੇ ਪੱਟੀ ਬੰਨੀ ਆ ਨਾ, ਉਹੋ ਹੀ ਵੱਜੀ ਆ। ਤੇ ਮਾਤਾ ਵਾ ਭੋਲੀ, ਸਾਰਿਆਂ ਦੀਆਂ ਗੱਲਾਂ 'ਚ ਆ ਜਾਂਦੀ ਆ, ਮਾਤਾ 'ਚ ਵਲ ਫਰੇਬ ਹੈ ਨਹੀਂ ਆ।
ਤੇ ਫਿਰ ਇਹ ਦਿਮਾਗ ਚੋਂ ਕੱਢ ਦੇ ਕਿ ਆ ਸਾਰਿਆਂ ਸਾਹਮਣੇ ਸੱਚ ਆਊਗਾ ਕਿ ਗੁਰਮੀਤ ਨੇ ਆਹ ਕੁਛ ਕੀਤਾ ਸੀ।
ਗੁਰਮੀਤ, ਸੱਚ ਤੇ ਇੱਕ ਦਿਨ ਸਾਹਮਣੇ ਆ ਹੀ ਜਾਣਾ ਵਾ, ਚਾਹੇ ਜਿੰਨੀ ਮਰਜ਼ੀ ਲੁਕੋ ਲਈਏ ਅਸੀਂ। ਉਹ ਵਾਹਿਗੁਰੂ ਤੋਂ ਨਹੀਂ ਕੋਈ ਵੀ ਗੱਲ ਲੁਕਾਈ ਰਹਿੰਦੀ, ਉਹਨੂੰ ਸਾਰਾ ਪਤਾ ਵਾ ਵੀ ਕਿਹੜਾ ਬੰਦਾ ਸੱਚਾ ਤੇ ਕਿਹੜਾ ਝ- ਝੂਠਾ। ਤੇ ਰਹੀ ਗੱਲ ਤੇਰੇ ਆ ਜ਼ਹਿਰ ਪਾਉਣ ਦੀ, ਇਹ ਕਿਹੜਾ ਗੁੱਝਾ ਰਹਿਣਾ ਵਾ? ਜੇ ਤੂੰ ਹੋਰ ਕੰਮ ਗੁੱਝੇ ਕਰਦੀ ਤੇ ਉਹ ਵੀ ਸਾਹਮਣੇ ਆ ਹੀ ਜਾਂਦੇ ਆ, ਇਹ ਵੀ ਆ ਜਾਊਗਾ।
ਮੈਨੂੰ ਨਾ ਬਹੁਤਾ ਭਾਸ਼ਣ ਨਾ ਦਿਆ ਕਰ ਤੇ ਬਹੁਤੀਆਂ ਗੱਲਾਂ ਨਾ ਸੁਣਾ ਮੈਨੂੰ। ਤੂੰ ਸਾਬਤ ਕਰ ਦੇ ਕਿ ਗੁਰਮੀਤ ਨੇ ਜ਼ਹਿਰ ਪਾਇਆ ਸੀ ਖੀਰ ਦੇ ਵਿੱਚ।